ਇਹ ਜਿਹੜਾ ਗੰਦਲਾ ਪਾਣੀ ਹੈ, ਇਸ ਵਕਤ ਲੋਕਾਂ ਵਾਸਤੇ ਜਿਹੜਾ ਹੈ ਕਿ ਉਹ ਮੁਸੀਬਤ ਬਣਿਆ ਹੋਇਆ। ਪਾਣੀ ਦੇ ਵਿੱਚ ਜਿਹੜਾ ਹੈ ਕਿ ਉਹ ਅਮੋਨੀਆ ਗੈਸ ਮਿਕਸ ਹੈ। ਫੈਕਟਰੀ ਦਾ ਸਿਰਫ ਇੱਕ ਕਹਿਣ ਨੂੰ ਇੱਕ ਤਾਲਾ ਲਗਾਇਆ ਗਿਆ, ਸੀਲ ਇਹਨੂੰ ਕੀਤਾ ਨਹੀਂ ਗਿਆ। ਪ੍ਰਸ਼ਾਸਨ ਨੂੰ ਅਪੀਲ ਕਰਾਂਗੇ, ਲੋਕਾਂ ਦੀ ਜਾਨ ਨੂੰ ਇਸ ਤਰੀਕੇ ਦੇ ਨਾਲ ਜੋਖਿਮ 'ਚ ਨਾ ਪਾਓ। ਸ਼ਨੀਵਾਰ ਨੂੰ ਜਲੰਧਰ ਦੇ ਰੇਲਵੇ ਸਟੇਸ਼ਨ ਦੇ ਕੋਲ ਸਥਿਤ ਰੇਲਵੇ ਰੋਡ ਤੇ ਜੈਨ ਆਈਸ ਫੈਕਟਰੀ ਨੂੰ ਜਿਹੜਾ ਹੈ ਕਿ ਉਹ ਰੈਸਕਿਊ ਕੀਤਾ ਜਾਂਦਾ ਹੈ। ਕਾਰਨ ਉਹਦਾ ਇਹ ਹੈ ਕਿ ਫੈਕਟਰੀ ਦੇ ਵਿੱਚ ਜਿਹੜਾ ਅਮੋਨੀਆ ਗੈਸ ਜਿਹੜੀ ਹੈ ਕਿ ਲੀਕ ਹੁੰਦੀ ਹੈ, ਇੱਕ ਵਿਅਕਤੀ ਦੀ ਜਾਨ ਗਈ ਹੈ। 5 ਤੋਂ 7 ਘੰਟੇ ਚੱਲੇ ਲਗਾਤਾਰ ਜਿਹੜੇ ਆਪਰੇਸ਼ਨ ਤੋਂ ਬਾਅਦ ਇਸ ਵਕਤ ਦੀ ਜੋ ਮੈਂ ਤੁਹਾਨੂੰ ਤਸਵੀਰ ਦਿਖਾਵਾਂਗਾ, 72 ਘੰਟੇ ਲਗਭਗ ਹੋਣ ਵਾਲੇ ਨੇ ਇਸ ਹਾਦਸੇ ਨੂੰ, ਪਰ ਪ੍ਰਸ਼ਾਸਨ ਦੀ ਜੋ ਕਾਰਗੁਜ਼ਾਰੀ ਹੈ, ਖਾਸ ਤੌਰ ਤੇ ਨਗਰ ਨਿਗਮ ਦੀ, ਉਹ ਮੈਂ ਤੁਹਾਨੂੰ ਦਿਖਾ ਰਿਹਾ। ਇਸ ਵਕਤ ਮੈਂ ਫੈਕਟਰੀ ਦੇ ਤੁਹਾਨੂੰ ਜਿਹੜਾ ਹੈ ਕਿ ਉਹ ਏਰੀਅਲ ਵਿਊ ਦਿਖਾਣਾ ਮੈਂ ਕਿ ਜੋ ਫੈਕਟਰੀ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਮੋਨੀਆ ਗੈਸ ਲੀਕ ਹੋਈ ਸੀ। ਇਹ ਜੋ ਤੁਸੀਂ ਤਸਵੀਰ ਦੇਖ ਪਾ ਰਹੇ ਹੋ, ਇਹ ਸਾਰਾ ਫੈਕਟਰੀ ਦਾ ਹੀ ਹਿੱਸਾ ਹੈ। ਇਹ ਜਿਹੜਾ ਗੰਦਲਾ ਪਾਣੀ ਹੈ, ਇਸ ਵਕਤ ਲੋਕਾਂ ਵਾਸਤੇ ਜਿਹੜਾ ਹੈ ਕਿ ਉਹ ਮੁਸੀਬਤ ਬਣਿਆ ਹੋਇਆ। ਕਾਰਨ ਉਹਦਾ ਇਹ, ਇਸ ਪਾਣੀ ਦੇ ਵਿੱਚ ਜਿਹੜਾ ਹੈ ਕਿ ਉਹ ਅਮੋਨੀਆ ਗੈਸ ਮਿਕਸ ਹੈ। ਉਸ ਦਿਨ ਜਦੋਂ ਰੈਸਕਿਊ ਆਪਰੇਸ਼ਨ ਚਲਾਇਆ ਗਿਆ ਤੇ ਜਿਹੜਾ ਇਹਦੇ 'ਚ ਵੀ ਜਿਹੜਾ ਕਿ ਫਾਇਰ ਬ੍ਰਿਗੇਡ ਵਾਲਿਆਂ ਵੱਲੋਂ ਜਿਹੜਾ ਕਿ ਪਾਣੀ ਛਿੜਕਿਆ ਗਿਆ ਵਾ, ਤਾਂ ਕਿ ਜਿਹੜਾ ਗੈਸ ਜਿਹੜੇ ਪਾਸਿਓਂ ਵੀ ਲੀਕ ਹੋ ਰਹੀ ਸੀਗੀ ਕਿ ਤਾਂ ਗੈਸ ਨੂੰ ਜਿਹੜਾ ਕਿ ਉਹ ਬਿਠਾਇਆ ਜਾ ਸਕੇ। ਹਾਲਾਂਕਿ ਅੰਦਰੂਨਾ ਪਾਸਾ ਜਿਹੜਾ ਸੀਗਾ, ਜਿੱਥੇ ਪਾਣੀ ਜਿਹੜਾ ਕਿ ਜਿਸ ਵਿੱਚ ਨਮਕ ਵਾਲਾ ਪਾਣੀ ਜਿਹਨੂੰ ਕਿਹਾ ਜਾਂਦਾ, ਉਹਨੂੰ ਜ਼ਰੂਰ ਬਾਹਰ ਕੱਢ ਲਿਆ ਗਿਆ, ਪਰ ਹੁਣ ਇਸ ਵਕਤ ਜਿਹੜੇ ਤੁਸੀਂ ਇਸ ਪਾਣੀ ਦੀ ਤਸਵੀਰ ਵੇਖ ਰਹੇ ਹੋ, ਇਸ ਪਾਣੀ ਦੇ ਵਿੱਚ ਵੀ ਜਿਹੜਾ ਕਿ ਅਮੋਨੀਆ ਗੈਸ ਜਿਹੜੀ ਹੈ ਕਿ ਉਹ ਮਿਕਸ ਹੈ। ਹੁਣ ਨੁਕਸਾਨ ਇਹਦਾ ਕੀ ਹੋ ਰਿਹਾ ਕਿ ਜਦੋਂ ਹਵਾ ਚੱਲਦੀ ਪਈ ਹੈ ਤੇ ਹਵਾ ਜਿਹੜੀ ਹੈ ਕਿ ਉਹ ਪਾਣੀ ਨੂੰ ਜਦੋਂ ਆਪਣੇ ਨਾਲ ਲੈਂਦੀ ਹੈ ਤੇ ਉਹਦਾ ਜਿਹੜਾ ਮਿਸ਼ਰਣ ਹੈ ਗੈਸ ਦਾ, ਉਹ ਜਿਹੜਾ ਕਿ ਨੱਕ ਨੂੰ ਤੇ ਜਿਹੜਾ ਕਿ ਖਾਸ ਤੌਰ ਤੇ ਅੱਖ ਨੂੰ ਪੈਂਦਾ ਪਿਆ। ਆਲੇ ਦੁਆਲੇ ਦਾ ਮੈਂ ਏਰੀਆ ਵੀ ਜ਼ਰੂਰ ਦਿਖਾਵਾਂਗਾ, ਰੈਜ਼ੀਡੈਂਸ਼ੀਅਲ ਏਰੀਆ ਵਾ। ਤਸਵੀਰ ਤੇ ਤੁਸੀਂ ਪਿੱਛੇ ਮੰਦਿਰ ਦੇਖ ਪਾ ਰਹੇ ਹੋ, ਉਸ ਤੋਂ ਮਗਰ ਸਾਰਾ ਇਹ ਰੈਜ਼ੀਡੈਂਸ਼ੀਅਲ ਏਰੀਆ ਵਾ। ਸ਼ੁਰੂਆਤ ਤੋਂ ਹੀ ਇਸ ਮਾਮਲੇ ਦੀ ਜਦੋਂ ਜਾਂਚ ਹੋਈ ਹੈ ਤੇ ਲਾਪਰਵਾਹੀ ਦੀ ਵੱਡੀ ਗੱਲ ਆਖੀ ਗਈ, ਕਿਉਂਕਿ ਐਡਾ ਵੱਡਾ ਜਿਹੜਾ ਹਾਦਸਾ ਹੋਇਆ ਵੈ, ਸਬਕ ਹਾਲੇ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਕਿ ਉਹ ਪ੍ਰਸ਼ਾਸਨ ਵੱਲੋਂ ਤਾਂ ਨਹੀਂ ਲਿੱਤਾ ਗਿਆ, ਕਿਉਂਕਿ ਤਸਵੀਰਾਂ ਜੋ ਦਿਸਦੀਆਂ ਪਈਆਂ ਨੇ ਰੈਜ਼ੀਡੈਂਸ਼ੀਅਲ ਏਰੀਆ 'ਚ ਪਹਿਲਾਂ ਤਾਂ ਇਲੀਗਲ ਤਰੀਕੇ ਦੇ ਨਾਲ ਜਿਹੜੀ ਇਹ ਫੈਕਟਰੀ ਚੱਲਦੀ ਪਈ ਹੈ, ਇੰਨੀ ਖਤਰਨਾਕ ਜਿਹੜੀ ਉਦਣ ਹਾਦਸਾ ਹੋਇਆ ਵਾ, ਉਸ ਤੋਂ ਬਾਅਦ ਫੈਕਟਰੀ ਚੱਲਣ ਤੋਂ ਬਾਅਦ ਜਿਹੜਾ ਕਿ ਹਾਦਸਾ ਹੋਇਆ ਵਾ, ਜੋ ਸਥਿਤੀ ਬਣੀ ਹੈ, ਤੇ ਹੁਣ ਹਾਲਾਤ ਇਹ ਨੇ ਕਿ ਜਿਹੜਾ ਇਹ ਗੰਦਾ ਪਾਣੀ ਹੈ, ਕਾਰਪੋਰੇਸ਼ਨ ਵੱਲੋਂ ਜਿਹੜਾ ਹੈ ਕਿ ਇਹਨੂੰ ਸਾਫ਼ ਨਹੀਂ ਕੀਤਾ ਜਾ ਰਿਹਾ। ਇਸ ਵਕਤ ਜਦੋਂ ਅਸੀਂ ਇੱਥੇ ਰਿਪੋਰਟਿੰਗ ਵੀ ਕਰਦੇ ਪਏ ਹਾਂ, ਉਦੋਂ ਵੀ ਜਿਹੜਾ ਹੈ ਕਿ ਪਾਣੀ ਦੇ ਅੱਜ ਵਿੱਚੋਂ ਜਿਹੜਾ ਹਵਾ ਨਿਕਲਦੀ ਪਈ ਹੈ, ਉਹ ਨੱਕ ਨੂੰ ਲੱਗਦੀ ਪਈ ਤੇ ਸੇਮ ਉਦਾਂ ਹੀ ਪ੍ਰਤੀਤ ਹੋ ਰਿਹਾ ਜਿੱਦਾਂ ਅਸੀਂ ਸ਼ਨੀਵਾਰ ਰਿਪੋਰਟਿੰਗ ਕਰਦੇ ਪਏ ਸੀ, ਜਦੋਂ ਉਸ ਵੇਲੇ ਦੇ ਹਾਲਾਤ ਸੀਗੇ। ਫੈਕਟਰੀ ਦੇ ਤੁਸੀਂ ਹਾਲਾਤ ਵੇਖ ਸਕਦੇ ਹੋ, ਕੀ ਮਸ਼ੀਨਾਂ ਦਾ ਹਾਲ ਹੈ, ਕਿਸ ਤਰੀਕੇ ਦੇ ਨਾਲ ਇੱਥੇ ਇੰਤਜ਼ਾਮਾਤ ਨੇ। ਸਿੱਧੇ ਤੌਰ ਤੇ ਪਤਾ ਲੱਗਦਾ ਪਿਆ ਕਿ ਸਾਫ਼ ਇੱਥੇ ਜਿਹੜੀ ਹੈ ਕਿ ਉਹ ਨੈਗਲੀਜੈਂਸੀ ਵਰਤੀ ਗਈ ਹੈ, ਕਿਸੇ ਵੀ ਤਰੀਕੇ ਦੇ ਨਾਲ ਸਿਕਿਉਰਿਟੀ ਮੈਯਰ ਨਹੀਂ ਰੱਖੇ ਗਏ। ਇੱਕ ਤੁਹਾਨੂੰ ਗਾਰਡਰ ਵੀ ਦਿਖਾਵਾਂਗੇ ਨਾਲ ਕਿ ਇਸ ਤਸਵੀਰ 'ਚ ਜਿਹੜੇ ਤੁਸੀਂ ਨੀਲੇ ਡਰਮ ਦੇਖਦੇ ਪਏ ਹੋ, ਉਹ ਵੀ ਜੁਗਾੜ ਬਣਾ ਕੇ ਪੱਖੇ ਉੱਤੇ ਲਗਾਏ ਗਏ ਨੇ, ਗਾਰਡਰ ਤੱਕ ਉਹਦੇ ਗਲੇ ਹੋਏ ਨੇ ਤੇ ਫੈਕਟਰੀ ਦਾ ਇੱਥੋਂ ਹੀ ਹਿਸਾਬ ਲਗਾਇਆ ਜਾ ਸਕਦਾ ਹੋਏਗਾ ਕਿ ਕੀ ਸਥਿਤੀ ਹੋਏਗੀ ਉਸ ਵੇਲੇ ਤੇ ਕਿੰਨੇ ਕੁ ਇੱਥੇ ਸਿਕਿਉਰਿਟੀ ਜਾਂ ਸੇਫਟੀ ਮੈਯਰ ਜਿਹੜੇ ਨੇ ਕਿ ਉਹ ਰੱਖੇ ਜਾਂਦੇ ਹੋਣਗੇ। ਐਂਟਰੀ ਐਗਜ਼ਿਟ ਦਾ ਸਿਰਫ ਤੇ ਸਿਰਫ ਇੱਕ ਪੁਆਇੰਟ ਹੈ, ਜੋ ਕਿ ਇੱਕ ਵੱਡਾ ਹਾਦਸੇ ਦਾ ਇਹ ਕਾਰਨ ਬਣਿਆ, ਜਿਸ ਸ਼ੀਤਲ ਸਿੰਘ ਦੀ ਜਿਹੜੀ ਜਾਨ ਗਈ ਹੈ ਇਸ ਹਾਦਸੇ ਦੇ ਵਿੱਚ, ਜ਼ਿੰਮੇਵਾਰ ਹਾਲਾਂਕਿ ਕਿਸੇ ਨੂੰ ਨਹੀਂ ਠਹਿਰਾਇਆ ਗਿਆ। ਪੁਲਿਸ ਨੇ ਜ਼ਰੂਰ ਫੈਕਟਰੀ ਮਾਲਕ ਦੇ ਉੱਤੇ ਜਿਹੜੀ ਹੈ ਕਿ ਉਹ FIR ਕੀਤੀ ਗਈ ਹੈ, ਪਰ ਇਹ ਜੋ ਤਸਵੀਰ ਹੈ ਆਪਣੇ ਆਪ ਦੇ ਵਿੱਚ ਹੀ ਕਾਰਪੋਰੇਸ਼ਨ ਦੇ ਅਧਿਕਾਰੀਆਂ ਦੇ ਉੱਤੇ ਜਿਹੜਾ ਕਿ ਵੱਡਾ ਇੱਕ ਸਵਾਲੀਆ ਨਿਸ਼ਾਨ ਖੜਾ ਕਰਦੀ ਪਈ ਹੈ। ਲੋਕਾਂ ਨਾਲ ਵੀ ਆਲੇ ਦੁਆਲੇ ਦੇ ਨਾਲ ਗੱਲਬਾਤ ਕਰਾਵਾਂਗੇ ਕਿ ਕੀ ਉਹ ਇਸ ਵਕਤ ਮਹਿਸੂਸ ਕਰਦੇ ਪਏ ਨੇ, ਕਿਸ ਤਰੀਕੇ ਨਾਲ ਰੈਸਕਿਊ ਆਪਰੇਸ਼ਨ ਜਿਹੜੇ ਨੇ ਕਿ ਉਹ ਸ਼ੁਰੂ ਹੋਣੇ ਚਾਹੀਦੇ ਸੀ। ਫੈਕਟਰੀ ਦਾ ਇਸ ਵਕਤ ਬਾਹਰ ਦਾ ਹਿੱਸਾ ਵਾ, ਫੈਕਟਰੀ ਦਾ ਸਿਰਫ ਇੱਕ ਕਹਿਣ ਨੂੰ ਇੱਕ ਤਾਲਾ ਲਗਾਇਆ ਗਿਆ, ਸੀਲ ਇਹਨੂੰ ਕੀਤਾ ਨਹੀਂ ਗਿਆ। ਪਰ ਵੱਡੀ ਇੱਕ ਮੈਂ ਹੈਰਾਨੀ ਦੀ ਤੁਹਾਨੂੰ ਗੱਲ ਦੱਸਾਂ ਕਿ ਮਾਲਕ ਨੇ ਜਾਂ ਮਾਲਕ ਦੀ ਜਿਹੜੀ ਹੈ ਕਿ ਪਛਾਣ ਛੁਪਾਉਣ ਵਾਸਤੇ ਜਦੋਂ ਅਸੀਂ ਸ਼ਨੀਵਾਰ ਰਿਪੋਰਟਿੰਗ ਕਰਦੇ ਪਏ ਸੀ, ਇੱਥੇ ਜਿਹੜੇ ਕਿ ਬੋਰਡ ਲੱਗੇ ਹੋਏ ਸੀ ਕਿ ਇਸ ਫੈਕਟਰੀ ਦਾ ਮਾਲਕ ਕੌਣ ਹੈ। ਇੰਨਾ ਵੀ ਜਿਹੜਾ ਹੈ ਕਿ ਉਹ ਚਤੁਰਾਈ ਕਰਕੇ ਜਿਹੜਾ ਹੈ ਕਿ ਇਸ ਬੋਰਡਾਂ ਨੂੰ ਉਤਾਰ ਦਿੱਤਾ ਗਿਆ ਤਾਂ ਕਿ ਕਿਸੇ ਨੂੰ ਪਤਾ ਨਾ ਲੱਗੇ ਇਹ ਦੇ ਦੋਸ਼ੀ ਕੌਣ ਨੇ, ਇਸ ਜ਼ਿੰਮੇਵਾਰ ਕੌਣ ਨੇ ਇਸ ਜਿਹੜੀ ਸਾਰੀ ਮੌਤ ਦੇ ਹੋਏ। ਇੱਥੇ ਇੱਕ ਸੁਰਿੰਦਰ ਕੁਮਾਰ ਬਜ਼ੁਰਗ ਨੇ ਜੋ ਕਿ ਇੱਥੇ ਕੰਮ ਕਰਦੇ ਨੇ। ਬਜ਼ੁਰਗੋ, ਉਸ ਦਿਨ ਸਭ ਤੋਂ ਪਹਿਲਾਂ ਤੁਸੀਂ ਹੀ ਲੋਕਾਂ ਨੂੰ ਅਵੇਅਰ ਕੀਤਾ ਕਿ ਨਾ ਇੱਧਰਲੇ ਪਾਸੇ ਆਓ। ਹਾਲਾਤ ਉਸ ਦਿਨ ਕਿਸ ਤਰੀਕੇ ਦੇ ਨਾਲ ਬਣੇ ਸੀ ਤੇ ਮੌਜੂਦਾ ਸਮੇਂ 'ਚ ਕੀ ਹਾਲ ਹੈ?
ਬਹੁਤ ਜ਼ਿਆਦਾ ਖਰਾਬ, ਬਹੁਤ ਜ਼ਿਆਦਾ ਮਹਾਰਾਜ। ਜਦੋਂ ਗੈਸ ਨਿਕਲੀ ਆ, ਗੈਸ ਦਾ ਫੁਹਾਰਾ ਬੜੀ ਤੇਜ਼ੀ ਨਾਲ ਨਿਕਲਿਆ। ਮੈਂ ਦੁਕਾਨ ਤੋਂ ਛਾਲ ਮਾਰ ਕੇ ਮਾਰਕੀਟ ਵਾਲਿਆਂ ਨੂੰ ਸਾਰਿਆਂ ਨੂੰ ਜਾਗਰੂਕ ਕੀਤਾ। ਜਾਗਰੂਕ ਕਰਕੇ ਪ੍ਰਧਾਨ ਨੂੰ ਵੀ ਕੀਤਾ।
ਹੂੰ ਹੂੰ
ਪ੍ਰਧਾਨ ਸਾਹਿਬ ਕਹਿੰਦੇ, ਕੀ ਗੱਲ ਹੋ ਗਈ? ਮੈਂ ਕਿਹਾ ਗੈਸ ਦਾ ਫੁਹਾਰਾ ਬੜਾ ਤੇਜ਼ ਹੈ, ਤੁਸੀਂ ਬਾਹਰ ਆਇਓ, ਬਾਹਰ ਆ ਕੇ ਦੇਖੋ।
ਹੂੰ
ਤੇ ਟ੍ਰੈਫਿਕ ਨੂੰ ਅਸੀਂ ਸਾਰਾ ਕੰਟਰੋਲ ਕਰਕੇ, ਰੱਸੀਆਂ ਬੰਨ੍ਹ ਕੇ, ਕਾਰਾਂ ਖੜੀਆਂ ਕਰਕੇ ਕਿਸੇ ਨੂੰ ਆਉਣ ਨਹੀਂ ਦਿੱਤਾ, ਜਾਣ ਨਹੀਂ ਦਿੱਤਾ।
ਹੂੰ
ਜਿਸ ਵੇਲੇ ਟ੍ਰੈਫਿਕ ਕੰਟਰੋਲ ਕੀਤੀ, ਦੂਜੇ ਪਾਸੇ ਇੱਧਰਲੇ ਪਾਸੇ ਕਰਕੇ ਕੰਟਰੋਲ ਕਰਕੇ ਫਿਰ ਪੁਲਿਸ ਨੂੰ ਫੋਨ ਕੀਤਾ।
ਹੂੰ
ਪੁਲਿਸ ਆਈ, ਮੀਡੀਆ ਆਈ, ਫਾਇਰ ਗੇਟ ਦੀਆਂ ਗੱਡੀਆਂ ਆ ਗਈਆਂ ਦਵਾ ਛੱਡ। ਫਿਰ ਅਸੀਂ ਦੋ ਬੱਚੇ ਗਿਰ ਗਏ ਸੀਗੇ, ਬੇਹੋਸ਼ ਹੋ ਗਏ।
ਬੱਚੇ ਵੀ ਇੱਥੋਂ ਲੰਘਦੇ ਪਏ ਸੀਗੇ। ਹੂੰ
ਉਹਨਾਂ ਨੂੰ ਚੱਕ ਕੇ ਚੰਗੀ ਤਰ੍ਹਾਂ ਅੱਛੀ ਤਰ੍ਹਾਂ ਘਰ ਪਹੁੰਚ ਗਏ।
ਹਾਂ, ਅੱਛਾ, ਮੈਂ ਇੱਕ ਗੱਲ ਹੋਰ ਵੀ ਜਾਣਨੀ ਚਾਹਾਂਗਾ ਕਿ ਇਸ ਵਕਤ ਵੀ ਹਵਾ ਚੱਲਦੀ ਪਈ ਹੈ ਤੇ ਕਿਤੇ ਹਵਾ ਦੇ ਵਿੱਚ ਮਹਿਸੂਸ ਹੁੰਦੀ ਪਈ ਗੈਸ, ਉਹ ਜਿਹੜਾ ਅੰਦਰ ਪਾਣੀ ਆ ਉਸੇ ਵਜ੍ਹਾ ਦੇ ਨਾਲ ਹੀ ਆ?
ਬਾਕੀ ਹੁਣ ਬੱਚਿਆਂ ਨੂੰ ਅਸੀਂ ਕਿਸੇ ਨੂੰ ਨਾ। ਹਾਂ, ਉਸ ਦੀ ਵਜ੍ਹਾ ਨਾਲ ਪਾਣੀ ਦੇ ਵਿੱਚ ਹੀ ਆ ਗੈਸ। ਜਿਹੜੇ ਹਵਾ ਚੱਲਦੀ ਆ, ਉਬਾਲਾ ਮਾਰਦੀ ਆ, ਉਹ ਗੈਸ ਬਾਹਰ ਮਾੜੀ ਮਾੜੀ ਬਾਹਰ।
ਤੇ ਕੱਢਿਆ ਕਿਉਂ ਨਹੀਂ ਗਿਆ ਪਾਣੀ ਨੂੰ ਹਾਲੇ ਤੱਕ?
ਉਹ ਕੱਢੇ ਨਹੀਂ ਉਹਨਾਂ ਨੇ,
ਇਹ ਵੀ ਲਾਪਰਵਾਹੀ ਹੈ ਇੰਨੀ ਵੱਡੀ ਕਿ ਅਸਲ ਕਿਉਂਕਿ ਰੈਜ਼ੀਡੈਂਸ਼ੀਅਲ ਏਰੀਆ ਵਾ।
ਲਾਪਰਵਾਹੀ ਹੈ ਇਹਨਾਂ ਦੀ ਬਸ। ਪਾਣੀ ਨੂੰ ਕੱਢ ਦੇਣਾ ਚਾਹੀਦਾ।
ਤੇ ਹੁਣ ਫੈਕਟਰੀ ਨੂੰ ਸੀਲ ਕੀਤਾ ਗਿਆ ਕਿਉਂਕਿ ਇਹ ਤਾਂ ਇੱਕ ਤਾਲਾ ਮਾਤਰ ਲੱਗਾ ਹੋਇਆ ਵਾ।
ਉਹ ਤਾਲਾ ਲੱਗਾ ਇਹਨਾਂ ਦਾ ਬਸ।
ਤੇ ਅਫਸਰ ਆਂਦੇ ਪਏ ਨੇ, ਕੋਈ ਪੁੱਛ ਗਿੱਛ ਕਰਦੇ ਪਏ ਨੇ?
ਉਹ ਇੰਡਸਟਰੀ ਡਿਪਾਰਟਮੈਂਟ ਦੇ ਬੰਦੇ ਆਏ ਸੀਗੇ, ਉਹਨਾਂ ਨੇ ਤਾਲਾ ਤੋੜਿਆ।
ਪਾਣੀ ਤੁਹਾਨੂੰ ਲੱਗਦਾ ਹੈ ਕਿ ਜਲਦੀ ਤੋਂ ਜਲਦ ਕੱਢਣਾ ਚਾਹੀਦਾ ਕਿਉਂਕਿ ਹਵਾ ਦੇ ਵਿੱਚ ਬੜੀ ਨਮੂਨੀਆ?
ਕੱਢਣਾ ਚਾਹੀਦਾ, ਲੇਕਿਨ ਕੱਢੂਗਾ ਕੌਣ? ਕੋਈ ਵੀ ਹੈ ਨਹੀਂ ਇੱਥੇ, ਨਾ ਕੋਈ ਮਾਲਕ ਹੈ, ਨਾ ਕੋਈ ਮੁਲਾਜ਼ਮ ਹੈ ਇਹਨਾਂ ਦਾ, ਸਾਰੇ ਫਰਾਰ ਹੋ ਗਏ ਆ।
ਇਹ ਹਾਲਾਤ ਨੇ ਪ੍ਰਸ਼ਾਸਨ ਦੇ, ਇਹ ਹਾਲਾਤ ਨੇ ਕਾਰਪੋਰੇਸ਼ਨ ਦੇ। ਐਡਾ ਵੱਡਾ ਹਾਦਸਾ ਹੋਣ ਤੋਂ ਬਾਅਦ ਵੀ, ਇੱਕ ਵਿਅਕਤੀ ਦੀ ਜਿਹੜੀ ਮੌਤ ਵੀ ਹੋਈ ਹੈ, ਉਸ ਤੋਂ ਬਾਅਦ ਵੀ ਜਿਹੜਾ ਹੈ ਕਿ ਉਹ ਸਬਕ ਤਾਂ ਕੀ ਲੈਣਾ ਸੀਗਾ।
ਜ਼ਿੰਮੇਵਾਰੀ ਵੀ ਨਹੀਂ ਕੋਈ ਇਸ ਵਕਤ ਲੈ ਰਿਹਾ ਕਿ ਜੋ ਹਾਲਾਤ ਬਣੇ ਹੋਏ ਨੇ। ਪ੍ਰਸ਼ਾਸਨ ਨੂੰ ਅਪੀਲ ਕਰਾਂਗੇ, ਲੋਕਾਂ ਦੀ ਜਾਨ ਨੂੰ ਇਸ ਤਰੀਕੇ ਦੇ ਨਾਲ ਜੋਖਿਮ 'ਚ ਨਾ ਪਾਓ। ਜ਼ਰੂਰੀ ਨਹੀਂ ਹੈ ਕਿ ਜੇ ਤੁਹਾਨੂੰ ਪਤਾ ਲੱਗੇ ਕਿ ਹਾਦਸਾ ਬਹੁਤ ਵੱਡਾ ਵੈ ਫਿਰ ਹੀ ਤੁਸੀਂ ਮੌਕੇ ਤੇ ਪਹੁੰਚਣਾ। ਇਸ ਵੇਲੇ ਮੌਕੇ ਦੀ ਨਜ਼ਾਕਤ ਨੂੰ ਸਮਝਦਿਆਂ ਹੋਇਆਂ ਜ਼ਰੂਰ ਇੱਥੇ ਆਇਆ ਜਾਵੇ, ਕਿਉਂਕਿ ਪਤਾ ਨਹੀਂ ਹੈ ਕਿ ਕਿਸ ਤਰੀਕੇ ਦੇ ਨਾਲ ਉਹ ਜਿਹੜਾ ਪਾਣੀ ਆ ਉਹਦੇ ਵਿੱਚ ਆਪਣਾ ਗੈਸ ਹੈ ਉਹ ਕਿਸ ਤਰੀਕੇ ਨਾਲ ਰਿਐਕਟ ਕਰ ਜਾਵੇ। ਹਾਲਾਂਕਿ ਐਕਸਪਰਟ ਜ਼ਰੂਰ ਕਹਿੰਦੇ ਪਏ ਨੇ ਕਿ ਇਸ ਨੂੰ ਜਿਹੜਾ ਕਿ ਜਲਦੀ ਜਲਦ ਤੋਂ ਜਲਦ ਜਿਹੜਾ ਕਿ ਖਾਲੀ ਕਰਨਾ ਚਾਹੀਦਾ। ਬਜ਼ੁਰਗਾਂ ਨੇ ਆਪਣੀ ਅੱਖੋਂ ਦੇਖੀ ਦੱਸਤਾ ਵੇ ਜੋ ਇੱਥੇ ਮਹਿਸੂਸ ਕਰਦੇ ਪਏ ਨੇ, ਜੋ ਹਾਲਾਤ ਨੇ। ਅਪੀਲ ਕਰਾਂਗੇ ਪ੍ਰਸ਼ਾਸਨ ਨੂੰ ਤੇ ਖਾਸ ਤੌਰ ਤੇ ਨਗਰ ਨਿਗਮ ਨੂੰ ਕਿ ਉਹ ਮੌਕੇ ਤੇ ਪਹੁੰਚਣ ਤੇ ਪਾਣੀ ਜਿਹੜਾ ਹੈ ਕਿ ਸਮੇਂ ਸਿਰ ਜਿਹੜਾ ਕਿ ਇਹਨੂੰ ਇੱਥੋਂ ਖਾਲੀ ਕਰਨ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰੋਮਿਸ ਸਿੰਘ, PTC news, Jalandhar.